ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ ਚਾਲ ਗੁਰੂ ਪਿਆਰਿਓ? ਗੱਲ ਜਿਹੜੀ ਉਹ ਕਰਨੀ, ਜਿਵੇਂ ਮੈਨੂੰ ਗੱਲ ਪਤਾ ਲੱਗੀ ਸੋ ਮੇਰੀ ਉਤਸੁਕਤਾ ਵਧੀ, ਸੋ ਉਦਾਂ ਹੀ ਮੇਰਾ ਮਨ ਕਿ ਤੁਹਾਡੇ ਨਾਲ ਗੱਲ ਜਿਹੜੀ ਉਹ ਸਾਂਝੀ ਕੀਤੀ ਜਾਵੇ। ਗੱਲ ਆ ਕਿ ਇੱਕ ਫਿਲਮ ਦਾ ਜਿਹੜਾ ਪੋਸਟਰ ਸਾਹਮਣੇ ਆਇਆ punjabi film ਦਾ, ਉਹ punjabi film ਤੇ ਉਹਦਾ ਕਾਰਨ ਇਹ ਗੱਲ ਸ਼ੇਅਰ ਕਰਨ ਦਾ, ਫਿਲਮ ਬਣਾਉਣ ਵਾਲੇ ਚਿਹਰੇ ਔਰ ਉਸਦੇ ਪਿੱਛੇ ਇਨਸਾਨ। ਫਿਲਮ ਪੰਜਾਬੀ ਉਹ ਬਣਦਿਆਂ ਤੇ ਨਹੀਂ ਪਤਾ ਲੱਗਾ, ਸ਼ਾਇਦ ਉਹ ਬਣਾਈ ਥੋੜੀ ਜੀ ਰੌਲੇ ਰੱਪੇ ਤੋਂ ਬਚਾ ਕੇ ਗਈ ਕਿ ਰੌਲੇ ਰੱਪੇ ਪਹਿਲਾਂ ਬਣ ਜਾਵੇ, ਰਿਲੀਜ਼ ਵੇਲੇ ਆਪੇ ਰੌਲਾ ਪਊਗਾ ਤੇ ਨਾਲੇ ਪਬਲਿਸਿਟੀ ਹੋ ਜਾਊਗੀ। ਉਹ ਫਿਲਮ ਦਾ ਨਾਮ ਆ ਸਮਲਿੰਗੀ। ਜੀ ਬਿਲਕੁਲ, ਸਮਲਿੰਗੀ। ਤੇ ਫਿਲਮ ਜਿਹੜੀ ਉਹ ਬਣ ਕੇ ਬਿਲਕੁਲ ਮੁਕੰਮਲ ਹੋ ਚੁੱਕੀ ਆ। ਤੇ ਉਹ ਫਿਲਮ ਦਾ ਪਤਾ ਹੁਣ ਜਦੋਂ ਫਿਲਮ ਦੇ ਡਾਇਰੈਕਟਰ ਨੇ ਉਸ ਫਿਲਮ ਦਾ ਪਾਇਆ ਕਿ ਇਹ ਫਿਲਮ ਅਸੀਂ ਅਵਾਰਡ ਵਾਸਤੇ ਭੇਜਣ ਜਾ ਰਹੇ ਹਾਂ, ਸੋ ਉਸ ਫਿਲਮ ਦੇ ਡਾਇਰੈਕਟਰ ਨੇ ਆਪਣਾ ਨਾਮ ਲਿਖਿਆ ਤੇ ਨਾਲ ਥੱਲੇ ਲਿਖਿਆ ਸੀ ਪ੍ਰੋਡਿਊਸ ਬਾਏ ਜਸਜੀਤ ਸਿੰਘ। ਸੋ ਇਹ ਨਾਮ ਸਰਦਾਰ ਜਸਜੀਤ ਸਿੰਘ ਸਾਡੇ ਇੱਥੋਂ ਅਮਰੀਕਾ ਦੀ ਇੱਕ ਮਾਣਮੱਤੀ ਸ਼ਖਸੀਅਤ ਆ, ਆਪਣੇ ਪੰਜਾਬੀ ਭਾਈਚਾਰੇ ਦੀ, ਸਿੱਖ ਭਾਈਚਾਰੇ ਦੀ ਕਹਿ ਸਕਦੇ ਹਾਂ, ਖਾਲਿਸਤਾਨੀ ਵਿਚਾਰਧਾਰਾ। ਔਰ ਇਹਨਾਂ ਨੇ ਜਿਹੜਾ ਪਹਿਲਾਂ ਬੜਾ ਸੋਹਣਾ ਇੱਕ ਉਪਰਾਲਾ ਕੀਤਾ ਸੀ।
ਇਹ ਉਹੀ ਸੱਜਣ ਨੇ ਜਿਨ੍ਹਾਂ ਨੇ ਸਤਿੰਦਰ ਸਰਤਾਜ ਹੁਣਾਂ ਨੂੰ ਲੈ ਕੇ ਫਿਲਮ ਬਲੈਕ ਪ੍ਰਿੰਸ ਬਣਾਈ ਸੀ, ਇੱਕ ਬਾ ਕਮਾਲ ਫਿਲਮ ਜਿੱਤੇ ਬੜਾ ਵੱਡਾ ਬਜਟ ਜਿਹੜਾ ਖਰਚਿਆ ਗਿਆ ਸੀ। ਭਾਵੇਂ ਕਿ ਉਹ ਫਿਲਮ ਨੇ ਉਹਨੇ ਕਮਾਈ ਨਹੀਂ ਕੀਤੀ, ਪਰ ਇੱਥੇ ਸਰਦਾਰ ਜਸਜੀਤ ਸਿੰਘ ਹੁਣੀ, ਸਤਿੰਦਰ ਸਰਤਾਜ ਤੇ ਇਹਨਾਂ ਦੀ ਸਾਰੀ ਟੀਮ, ਉਹਨੇ ਇੱਕ ਐਸਾ ਕੰਮ ਕੀਤਾ ਜਿਹੜਾ ਇੱਕ ਇਹਨਾਂ ਨੇ ਦਸਤਾਵੇਜ਼ ਬਣਾ ਕੇ ਰੱਖ ਲਿਆ, ਉਸ ਇਤਿਹਾਸ ਨੂੰ ਸਾਂਭ ਲਿਆ। ਰਹਿੰਦੀ ਦੁਨੀਆ ਤੱਕ ਇਹਨਾਂ ਦੇ ਉਸ ਕੰਮ ਨੂੰ ਵੀ ਸਲਾਹਨਾ, ਮਤਲਬ ਸਲਾਹੁੰਦੇ ਰਹਿਣਗੇ ਲੋਕੀ, ਤੇ ਉਹ ਸਾਡਾ ਇੱਕ ਇਤਿਹਾਸ ਬਣ ਗਿਆ। ਪਰ ਉਸ ਵਾਸਤੇ ਸਾਰਿਆਂ ਨੇ ਸਰਦਾਰ ਜਸਜੀਤ ਸਿੰਘ ਤੇ ਸਤਿੰਦਰ ਸਰਤਾਜ ਨੂੰ ਜਿਹੜੀਆਂ ਵਧਾਈਆਂ ਤੇ ਦੁਆਵਾਂ ਦਿੱਤੀਆਂ ਸੀ। ਪਰ ਇੱਥੇ ਹੁਣ ਬੜੀ ਉਤਸੁਕਤਾ ਜੀ ਮੈਨੂੰ ਵੀ ਹੋਈ ਆ ਕਿ ਸਰਦਾਰ ਜਸਜੀਤ ਸਿੰਘ ਹੋਣਾਂ ਵਰਗਾ ਇੱਕ ਸੂਝਵਾਨ ਇਨਸਾਨ, ਕਿਉਂਕਿ ਪੰਜਾਬ ਤੇ ਸਿੱਖ ਕੌਮ ਇਸ ਵੇਲੇ ਹੋਰ ਬੜੀਆਂ ਦਰਪੇਸ਼ ਮੁਸ਼ਕਲਾਂ ਦੇ ਵਿੱਚੋਂ ਲੰਘਣ ਡਏ ਆ। ਇਸ ਵੇਲੇ ਬਾਹਰਲੇ ਮੁਲਕਾਂ ਦੇ ਵਿੱਚ ਸਾਡੇ ਨੌਜਵਾਨਾਂ ਦੇ ਜਿਹੜੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਕੌਮ ਦੀਆਂ, ਉਹਨਾਂ ਦੇ ਕਤਲ ਹੋਣੇ, ਪੰਜਾਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਜਿਹੜੇ ਉਹਨਾਂ ਨੇ ਮੁਹਿੰਮ ਚਲਾਈ ਸੀ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਦੀ, ਉਹਨੂੰ ਫੜ ਕੇ ਸਰਕਾਰ ਨੇ ਜਿਹੜਾ ਉਹ ਕਿੰਨੀਆਂ ਧਾਰਾਵਾਂ ਲਾ ਕੇ ਜਿਹੜਾ ਉਹਨਾਂ ਨੂੰ ਅੰਦਰ ਕੀਤਾ ਹੋਇਆ। ਸੋ ਇਦਾਂ ਦੀਆਂ ਹੋਰ ਬੜੀਆਂ ਦਰਪੇਸ਼ ਕੌਮ ਨੂੰ ਜਿਹੜੀਆਂ ਮੁਸ਼ਕਲਾਂ ਸਾਹਮਣੇ ਆ। ਜੇ ਇਤਿਹਾਸ ਦੀ ਗੱਲ ਕਰੀਏ ਤਾਂ ਸਿੱਖ ਕੌਮ ਕੋ ਇਤਿਹਾਸ ਮੁੱਕ ਨਹੀਂ ਗਿਆ ਕਿ ਸਾਨੂੰ ਐਸਾ ਜਿਹੜਾ ਉਹ ਵਿਸ਼ਾ ਚੁਣਨਾ ਪਿਆ। ਪਰ ਬਿਨਾਂ ਵੇਖਿਆ ਅਸੀਂ ਉਸ ਚੀਜ਼ ਨੂੰ ਕੰਡੈਮ ਵੀ ਨਹੀਂ ਕਰ ਸਕਦੇ। ਪਰ ਮਤਲਬ ਸਾਡਾ ਮਨ ਕਹਿੰਦਾ ਵਾ ਕਿ ਇਸ, ਇਸ ਬਿਲਕੁਲ ਜਾਗਰੂਕਤਾ ਚਾਹੀਦੀ ਆ, ਸਮੇਂ ਦੇ ਨਾਲ ਅੱਗੇ ਵਧਣਾ ਚਾਹੀਦਾ ਵਾ, ਪਰ ਜਾਗਰੂਕਤਾ ਜਿਹੜੀ ਆ ਉਹ ਇੰਟਰਨੈਟ ਨੇ ਆਲਰੇਡੀ ਬਹੁਤ ਦੇਤੀ ਆ। ਉਹ ਇੰਨੀ ਕੁ ਜਾਗਰੂਕਤਾ ਦੇਤੀ ਆ ਕਿ ਅੰਮ੍ਰਿਤਸਰ ਸਾਹਿਬ ਵਰਗੇ ਸ਼ਹਿਰ ਦੇ ਵਿੱਚ ਵੀ ਹਰ ਸਾਲ ਜਿਹੜਾ ਉਹ ਹਜ਼ਾਰਾਂ ਇਹ ਜਿਹੜੇ ਐਲ ਜੀ ਬੀ ਟੀ ਕਮਿਊਨਿਟੀ ਵਾਲੇ ਇਕੱਠੇ ਹੁੰਦੇ ਆ, ਉਹ ਆਪਣਾ ਦਿਨ ਮਨਾਉਂਦੇ ਆ। ਹਰ ਸਾਲ ਇੱਕ ਦਿਨ ਸੜਕਾਂ ਤੇ ਨੱਚਦੇ ਗਾਉਂਦੇ ਆ, ਇੱਕ ਦੂਜੇ ਨੂੰ ਜੱਫੀਆਂ ਪਾ ਕੇ ਦੱਸਦੇ ਆ ਕਿ ਅਸੀਂ ਮਤਲਬ ਮਤਲਬ ਸਾਡਾ ਮਤਲਬ ਜੋ ਹਿਸਾਬ ਕਿਤਾਬ ਹੈਗਾ ਵਾ। ਪਰ ਇਹ ਪਹਿਲਾਂ ਸਮਾਂ ਹੁੰਦਾ ਸੀ ਕਿ ਇੱਕ ਪਰਮਾਤਮਾ ਦੀ ਕਰੋਪੀ ਹੁੰਦੀ ਸੀ, ਜਾਂ ਕਹਿ ਸਕਦੇ ਜੋ ਪਰਮਾਤਮਾ ਨੇ ਬਣਾਤਾ ਉਹਨੂੰ ਕੋਈ ਨਾ ਚੈਲੰਜ ਕਰ ਸਕਦਾ ਤੇ ਨਾ ਕੋਈ ਕਰਦਾ ਹੀ ਆ। ਜਿਨ੍ਹਾਂ ਨੂੰ ਆਪਾਂ ਮਹੰਤ ਵੀ ਕਹਿ ਦਿੰਦੇ ਸੀ, ਬਾਬੇ ਵੀ ਕਹਿ ਦਿੰਦੇ ਸੀ, ਜਿਨ੍ਹਾਂ ਨੂੰ ਖੁਸਰੇ ਕਿਹਾ ਜਾਂਦਾ ਸੀ, ਉਹ ਤੇ ਹੋ ਗਈ ਪਰਮਾਤਮਾ ਨੇ ਜਿੱਦਾਂ ਕਿਸੇ ਨੂੰ ਬਣਾਇਆ। ਪਰ ਇਹ ਜਿਹੜੇ ਆ ਐਲ ਜੀ ਬੀ ਟੀ, ਇਹਦੇ ਵਿੱਚ ਬਹੁਤ ਵੱਡੀ ਗਿਣਤੀ ਉਹਨਾਂ ਦੀ ਵੀ ਆ ਜਿਨ੍ਹਾਂ ਨੂੰ ਕੁਦਰਤ ਨੇ ਨਹੀਂ ਬਣਾਇਆ, ਜਿਨ੍ਹਾਂ ਦੇ ਅੰਦਰ ਕੋਈ ਕੀੜਾ ਵਾ, ਉਹ ਕੀੜਾ ਉਹਨਾਂ ਨੂੰ ਨਹੀਂ ਟਿਕਣ ਦਿੰਦਾ।
ਕਿ ਸਰਦਾਰ ਜਸਜੀਤ ਸਿੰਘ ਹੁਣੀ ਜਿਹੜੇ ਫਰੀਮੌਂਟ ਦੇ ਵਿੱਚ ਗੁਰੂ ਘਰ ਦੇ ਵਿੱਚ ਵੀ ਉੱਥੇ ਕਾਫੀ ਸੇਵਾ ਨਿਭਾਉਂਦੇ ਨੇ, ਬੜੇ ਉਹਨਾਂ ਦੇ ਆਸੇ-ਪਾਸੇ ਵੀ ਸੂਝਵਾਨ ਸੱਜਣਾਂ ਦਾ ਘੇਰਾ ਵਾ, ਤੇ ਕਿਹੜੀ ਐਸੀ ਸਿੱਖਿਆ ਉਹਨਾਂ ਨੇ ਮਤਲਬ ਇਸ ਫਿਲਮ ਦੇ ਵਿੱਚੋਂ ਕੱਢ ਕੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਬੱਚਿਆਂ ਨੂੰ ਆਪਾਂ ਵੇਖਾਂਗੇ ਕਿ ਜਿਹਦੇ ਉੱਪਰ ਇੰਨਾ ਪੈਸਾ ਤੇ ਇੰਨੀ ਐਨਰਜੀ ਖਰਚੀ ਹੋਊਗੀ। ਸੋ ਇਹ ਤਾਂ ਜਿਹੜਾ ਵਾ ਇਹ ਆਉਣ ਵਾਲੇ ਸਮੇਂ ਦੇ ਗਰਭ 'ਚ ਪਈਆਂ ਗੱਲਾਂ ਨੇ, ਪਰ ਜਿਹੜਾ ਇੱਕ ਦੋ ਸੱਜਣ ਨੇ ਜਿਹੜੇ ਉਸਾਰੂ ਸੋਚ ਰੱਖਦੇ ਨੇ ਸਾਡੀ ਕਮਿਊਨਿਟੀ ਦੇ, ਉਹਨਾਂ ਵੱਲੋਂ ਇਹ ਜਿਹੜਾ ਮੁੱਦਾ ਉਹ ਚੁੱਕਿਆ ਗਿਆ ਵਾ। ਸੋ ਮੈਂ ਬਹੁਤ ਧੰਨਵਾਦ ਕਰਦਾ ਉਹਨਾਂ ਭਾਈ ਸਾਹਿਬ ਦਾ ਵੀ, ਉਹ ਵੀ ਇੱਥੇ ਅਮਰੀਕਾ 'ਚ ਰਹਿੰਦੇ ਨੇ। ਇੱਥੇ ਮੈਂ ਨਾਲ ਹੀ ਇੱਕ ਗੱਲ ਦੱਸਦਾ, ਮੈਂ ਕਿਤੇ ਕਮੈਂਟ ਪੜ੍ਹਿਆ ਸੀ ਕਿ ਸਰਦਾਰ ਜਸਜੀਤ ਸਿੰਘ ਹੁਣਾਂ ਨੇ ਇਸ ਗੱਲ ਤੋਂ ਕਿਨਾਰਾ ਕੀਤਾ ਕਿ ਉਹਨਾਂ ਨੇ ਨਹੀਂ ਪ੍ਰੋਡਿਊਸ ਕੀਤੀ, ਪਰ ਆ ਮੈਂ ਨਾਲ ਫੋਟੋ ਲਾ ਰਿਹਾ ਜਿੱਥੇ ਡਾਇਰੈਕਟ ਫਿਲਮ ਦੇ ਡਾਇਰੈਕਟਰ ਨੇ ਜਦੋਂ ਇਸ ਫਿਲਮ ਨੂੰ ਬਾਬਾ ਫਾਲਕੇ ਅਵਾਰਡ ਵਾਸਤੇ ਭੇਜਿਆ ਤੇ ਉਹਨਾਂ ਨੇ ਬੜੇ ਖੁਸ਼ੀ ਦੇ ਵਿੱਚ ਇਸ ਫਿਲਮ ਦਾ ਪੋਸਟਰ ਪਾ ਕੇ ਲਿਖਿਆ ਕਿ ਅਸੀਂ ਸਮਲਿੰਗੀ ਫਿਲਮ ਡਾਇਰੈਕਟ ਬਾਏ ਫਲਾਣਾ ਬੰਦਾ ਤੇ ਪ੍ਰੋਡਿਊਸ ਬਾਏ ਸਰਦਾਰ ਜਸਜੀਤ ਸਿੰਘ। ਸੋ ਉਹ ਫਿਲਮ ਦੇ ਡਾਇਰੈਕਟਰ ਨੇ ਜਿਹੜੀ ਆ ਉਹ ਉਹਨਾਂ ਦਾ ਨਾਮ ਸਰਦਾਰ ਜਸਜੀਤ ਸਿੰਘ ਉਹਨਾਂ ਦਾ ਇਸ ਪ੍ਰੋਡਿਊਸਰ ਲਿਖਿਆ, ਪਰ ਜਿਹਨੇ ਪੈਸੇ ਲਾਏ ਉਹਨਾਂ ਦਾ ਹੀ ਲਿਖਣਾ ਵਾ, ਹੋਰ ਉੱਦਾਂ ਕੋਈ ਪ੍ਰੋਡਿਊਸਰ ਦਾ ਮਤਲਬ ਕਿਸੇ ਨੂੰ ਕੋਈ ਕਿਉਂ ਬਣਾਊਗਾ ਕਰੋੜਾਂ ਰੁਪਈਆ ਜਿੱਥੇ ਲੱਗਾ ਹੋਵੇ। ਸੋ ਦੇਖਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਕਿ ਫਿਊਚਰ ਦੇ ਗਰਭ 'ਚ ਇਹ ਫਿਲਮ ਪਈ ਆ ਕਿ ਇਹਦੇ ਵਿੱਚੋਂ ਸਾਡੀ ਨੌਜਵਾਨੀ ਨੂੰ ਕੀ ਸੇਧ ਮਿਲੂਗੀ। ਪਰ ਤੁਸੀਂ ਦੇਖੋ ਕਿ ਦਲਜੀਤ ਨੇ ਪਹਿਲਾਂ ਇੱਕ ਫਿਲਮ ਬਣਾਈ ਸੀ ਸਰਦਾਰ ਜਸਵੰਤ ਸਿੰਘ ਖਾਲੜਾ ਹੋਣਾਂ ਦੇ, ਜਿਹੜੇ ਕਿ ਇੱਕ ਹਿਊਮਨ ਰਾਈਟਸ ਦੀ ਇੱਕ ਅੱਜ ਤੱਕ ਦੀ ਉਹ ਮਿਸਾਲ ਨੇ, ਜਿਨ੍ਹਾਂ ਨੂੰ ਜਿਨ੍ਹਾਂ ਨੇ ਹਮੇਸ਼ਾ ਮਨੁੱਖਤਾ ਦੀ ਹਾ ਦਾ ਨਾਅਰਾ ਮਾਰਿਆ, ਤੇ ਉਹਨਾਂ ਨੂੰ ਵੀ ਉਸੇ ਸਿਸਟਮ ਨੇ ਜਿਹੜਾ ਉਹ ਇੱਕ ਲਾਸ਼ ਬਣਾ ਦਿੱਤਾ। ਉਸੇ ਉਸ ਸੱਚੀ ਕਹਾਣੀ ਤੇ ਫਿਲਮ ਬਣੀ ਤੇ ਸੈਂਸਰ ਨੇ ਫਿਲਮ ਨੂੰ ਕੱਟ ਕੱਟ ਕੇ ਕੱਟ ਕੱਟ ਕੇ ਫਿਲਮ ਬੈਨ ਕਰਤੀ। ਤੇ ਉਹੀ ਦਲਜੀਤ ਸਿੰਘ ਹੀਰੋ ਵੱਲੋਂ ਚਮਕੀਲਾ ਬਣਾਈ ਗਈ, ਉਸ ਉਹਦੀਆਂ ਕਹਾਣੀਆਂ ਨੂੰ ਕੁਝ ਸੱਚ ਕੁਝ ਝੂਠ ਨੂੰ ਜੋੜ ਕੇ, ਤੇ ਉਸ ਫਿਲਮ ਦੇ ਉੱਪਰ ਜਿਹੜਾ ਕਰੋੜਾਂ ਦਾ ਵਪਾਰ ਹੋਇਆ। ਇਹ ਗੱਲ ਸਮਝਣ ਵਾਲੀ ਆ। ਸੋ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Bhau Talks, ਤੁਸੀਂ ਸਾਡਾ YouTube channel ਤੇ Facebook s dot jodhvir at yahoo dot com ਤੇ ਸਾਨੂੰ ਆਪਣੇ ਸੁਝਾਅ ਵੀ ਭੇਜ ਸਕਦੇ ਹੋ। Tough Talks.